978 ਦੋਸਤੋ ਸਵਰਾਜ, ਤੁਸੀਂ ਬਹੁਤ ਘੱਟ ਟਰੈਕਟਰ ਦੇਖਿਆ ਹੋਊਗਾ। ਕਈ ਦੋਸਤ ਇਹਨੂੰ ਬਹੁਤ ਕਾਮਯਾਬ ਟਰੈਕਟਰ ਗਿਣਦੇ ਆ ਜਿਨ੍ਹਾਂ ਨੇ ਰੱਖੇ ਆ। ਆਜੋ ਇਹਦੇ 'ਚ ਵੇਖਦੇ ਆ ਵੀ ਕੀ ਕੀ ਖੂਬੀਆਂ ਤੇ ਕੀ ਕੀ ਫੀਚਰ ਆ ਇਸ ਟਰੈਕਟਰ ਦੇ ਵਿੱਚ। 978 FE 855, weight ਅੱਗੇ ਓਰੀਜਨਲ ਲੱਗੇ, ਜਿਹੜੇ ਨਾਲ ਓਰੀਜਨਲ ਵੇਟ ਆਏ ਆ। ਹਿੱਸਾ ਵੀ ਬਹੁਤ ਤਗੜਾ, ਜਿਵੇਂ ਲਾ ਲਓ ਵੀ ਤੁਸੀਂ ਕੰਬਾਈਨ ਜਿੱਡਾ ਹਿੱਸਾ, ਬੇਲਾਰੂਸ ਦਾ ਹਿੱਸਾ ਕਹਿ ਸਕਦੇ ਹੋ ਤੁਸੀਂ, ਜਿਵੇਂ ਬੇਲਾਰੂਸ ਦਾ ਹਿੱਸਾ ਹੁੰਦਾ ਨਾ, ਉਸ ਟਾਈਪ ਦਾ ਹਿੱਸਾ। 1040 ਕਿਰਲੋਸਕਰ ਇੰਜਣ, ਜਿਹੜਾ JCB 'ਚ ਵੀ ਇੰਜਣ ਆਇਆ, ਉਹ ਇੰਜਣ ਦੇ ਨਾਲ ਇਹ ਟਰੈਕਟਰ ਆਇਆ ਸੀਗਾ। ਆ ਤੁਸੀਂ ਚੈੱਕ ਕਰ ਲਓ ਇੰਜਣ ਤੇ ਪੰਪ ਦੇਖੋ ਕਿੱਡਾ ਤਗੜਾ ਇਹਨੂੰ ਲੱਗਿਆ। ਟਾਈਮਿੰਗ ਪਲੇਟ ਸੇਮ ਜਿਵੇਂ ਸਵਰਾਜ ਦੀ, ਜਿਵੇਂ ਆਪਾਂ ਆਮ JCB ਦਾ ਇੰਜਣ ਲੈਂਦੇ ਆ, ਉਹਦੇ 'ਚ ਐਡਾ ਪੰਪ ਨਹੀਂ ਹੁੰਦਾ। ਪੰਪ ਜਿਹੜਾ ਆਪਾਂ JCB ਦਾ ਇੰਜਣ ਰੱਖ ਲੈਂਦੇ ਨੇ, ਉਹਦੇ 'ਚ ਐਡਾ ਪੰਪ ਨਹੀਂ ਹੈ। ਕੰਪਨੀ ਨੇ ਜਿਹੜਾ ਆਪਦਾ ਇੰਜਣ ਸੀਗਾ ਸਪੈਸ਼ਲੀ ਉਹਦੇ ਵਾਸਤੇ ਦੇਖੋ ਕਿੱਡਾ ਪੰਪ ਲੱਗਾ। ਲਿਫਟ ਪੰਪ ਇਹਨੂੰ ਬਹੁਤ ਤਗੜਾ ਦਿੱਤਾ ਅੱਗੇ ਸਿਸਟਮ। ਤੇ ਪਿਛਲਾ ਹਿੱਸਾ ਵੀ ਇਹਦਾ ਤੁਸੀਂ ਚੈੱਕ ਕਰ ਲਓ, ਕਰਾਰੋ ਦੇ ਵਿੱਚ 3 ਸਪੀਡ ਹਿੱਸਾ ਇਹਦਾ। ਤੇ ਬਹੁਤ ਟਰੈਕਟਰ ਭਰਾ ਜਿਹਨੇ ਅੱਜ ਕੱਲ੍ਹ ਜਿਨ੍ਹਾਂ ਨੇ ਟੋਚਨਾਂ ਨੂੰ ਰੱਖੇ ਆ ਜਾਂ ਜ਼ੋਰ ਵਾਲੇ ਕੰਮ ਵਾਸਤੇ ਰੱਖੇ ਆ, ਓਰੀਜਨਲ ਵੇਟ ਲੱਗੇ ਆ। ਮੈਂ ਕਿਹਾ ਜਾਣਕਾਰੀ ਦਈਏ ਟਰੈਕਟਰ ਦੀ। ਇੱਥੇ ਪਟਿਆਲੇ ਇੱਕ ਖੜਾ ਸੀਗਾ ਟਰੈਕਟਰ ਮਾਰਕੀਟ ਦੇ ਵਿੱਚ। ਤੇ ਆ ਤੁਸੀਂ ਦੇਖੋ ਪਿਛਲਾ ਹਿੱਸਾ। ਤੇ ਕਾਫੀ ਜਿਨ੍ਹਾਂ ਭਰਾਵਾਂ ਕੋਲ ਹੋਣਗੇ ਟਰੈਕਟਰ, ਮੇਰੇ ਖਿਆਲ ਨਹੀਂ ਸੇਲ ਕਰਦੇ ਹੁਣ, ਜਾਂ ਪਹਿਲਾਂ ਜਾਂ ਕਿਸੇ ਬਾਹਰਲੀ ਸਟੇਟ ਚੋਂ ਲਾ ਲਓ, ਜੇ ਕਿਸੇ ਕੋਲ ਹੋਇਆ ਤਾਂ ਇਹ ਟਰੈਕਟਰ ਖੜਾ ਇੱਥੇ। ਤੇ ਸਾਈਡ ਡਿਸਟ੍ਰੀਬਿਊਟਰ ਇਹਨੂੰ ਲੱਗਿਆ ਨਾਲ। ਤੇ ਆਹ ਲੀਵਰ ਆ ਗਏ ਇਹਦੇ, ਆ ਚੈੱਕ ਕਰ ਲਓ 3 ਸਪੀਡ ਵਾਲੇ, ਆਹ ਚਾਰ ਗੇਅਰ ਅਗਲੇ ਤੇ ਉਹ ਰਿਵਰਸ ਫਾਰਵਰਡ ਪਰਲਾ। ਤੇ ਆਹ ਪਲੇਟਫਾਰਮ ਹੈ, ਉਹ ਡਿਸਟ੍ਰੀਬਿਊਟਰ ਲੀਵਰ ਆ ਗਏ, ਆਹ ਲਿਫਟ ਲੀਵਰ ਆ ਗਏ, ਹਨਾ। ਤੇ ਇੰਜਣ ਮੇਨਲੀ ਜਿਹੜਾ ਇਹਦੇ 'ਚ ਚਾਰ ਸਿਲੰਡਰ ਆਇਆ ਸੀਗਾ। ਆਹ ਇੰਜਣ ਆ, without turbo, non turbo engine ਆ। ਆਹ ਗੇਅਰ ਕਲੀਨਰ ਆ ਗਿਆ। ਤੇ ਆਹ ਅੱਗੇ ਤੇਲ ਦਾ ਸਿਸਟਮ ਕਿੱਧਰ ਮੇਰੇ ਖਿਆਲ ਇਹਦਾ ਇਹ ਸ਼ਾਇਦ ਜਾਂ ਤਾਂ ਮੋਬਲੈਲ ਠੰਡਾ ਕਰਨ ਵਾਲੇ ਆ ਪਾਈਪ ਲੱਗੇ ਅੱਗੇ, ਜਿਹੜੇ ਅੱਗੇ ਆ ਘੁੰਮਣ ਦੇ। ਤੁਸੀਂ ਦੇਖੋ ਆ ਪਾਈਪਾਂ ਇੱਧਰ ਜਾ ਕੇ ਮੇਰੇ ਖਿਆਲ ਕੂਲਰ ਥੱਲੇ ਸ਼ਾਇਦ ਲੱਗਦੀਆਂ ਹੋਣਗੀਆਂ, ਜਾਂ ਪਾਵਰ ਸਟੀਅਰਿੰਗ ਦਾ ਤੇਲ ਵੀ ਕੰਪਨੀਆਂ ਕਈ ਠੰਡਾ ਕਰ ਦਿੰਦੀਆਂ ਹੁੰਦੀਆਂ ਵੀ ਜ਼ਿਆਦਾ ਗਰਮ ਨਾ ਹੋਵੇ ਪਾਵਰ ਦਾ ਤੇਲ ਵੀ। ਪਾਵਰ ਸਟੀਅਰਿੰਗ ਇਹਨੂੰ ਉਹੀ ਸਿੰਗਲ ਜੈਕ ਜਿਹੜਾ ਲੱਗਿਆ, ਕਿਰਲੋਸਕਰ ਚਾਰ ਸਿਲੰਡਰ ਇੰਜਣ ਆ। ਉਸ ਤਰ੍ਹਾਂ ਹੀ ਪੌੜੀ ਆ ਗਈ ਇੱਧਰੋਂ। ਆ ਇੰਜਣ ਚੈੱਕ ਕਰ ਲਓ ਤੁਸੀਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਇਹੋ ਜਿਹੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਜੀ।